ਬੱਲੇ। ਹਾਂ ਹਾਂ ਹਾਂ।
या छोटा होगा।
और भाई, ओ भाई, कहाँ से हो?
ये हाथ से।
बिहार से। क्या कौन सी पैप है इसमें?
ये एयरटेल का वाईफाई।
एयरटेल का वाईफाई चलेगा। ਠੀਕ ਆ ਭਾਈ, ਏਅਰਟੈਲ ਦਾ ਵਾਈਫਾਈ ਆ ਗਿਆ ਆਪਣੇ। ਪਹਿਲਾਂ ਕੱਲਾ ਹਾਂ ਬੀਐਸਐਨਐਲ ਸੀ ਬ੍ਰੌਡਬੈਂਡ। ਚੱਲ ਬਈ, ਠੀਕ ਹੈ ਮਿੱਤਰਾ। ਗ੍ਰਾਮ ਪੰਚਾਇਤ ਸੂਰਤੀਆ ਤੇ ਆਪ ਜੀ ਨੂੰ ਜੀ ਆਇਆਂ ਨੂੰ ਆਖਦੀ ਸਾਡੇ ਬਲੌਗ 'ਚ। ਤੇ ਮੈਂ ਤੇ ਆਪਣਾ ਮਨਪ੍ਰੀਤ ਦੋਨੇ ਚੱਲੇ ਆ ਖੇਤ ਨੂੰ ਜਿੰਦਰਾ ਚੱਕ ਕੇ, ਤੇ ਬਾਕੀ ਗੱਲਬਾਤ ਖੇਤ ਜਾ ਕੇ ਦੱਸ ਦਿਆਂਗੇ। ਉਹ ਚਲੋ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਚੱਲ ਵੀ ਚੱਲ, ਰੋੜਾ ਸੀ ਰੋੜਾ ਵੱਟ ਉੱਤੋਂ ਦੀ ਹੋਰ ਗੱਲ ਹੈ, ਇੱਥੇ ਵੀ ਲੱਗੂਆ। ਇੱਕ ਮਿੰਟ ਰੁਕ ਜਾ, ਚੱਲ ਰੁਕ ਰੁਕ ਰੁਕ। ਓ ਥੋੜਾ ਜਿਹਾ ਧੱਕਾ ਹਾਂ ਕਰਦੇ ਆ। ਚੱਲ ਮਾੜਾ ਮੋਟਾ ਚੱਲ ਵੀ ਜਾਂਦਾ ਗੱਡੀ, ਉਹ ਉੱਥੇ ਆਪਣੇ ਹਾਂ ਮੋਟਰ ਕੋਲੇ ਲਾ ਦਿਆਂਗੇ ਛਾਂ 'ਚ। ਤੇ ਅੱਜ ਚੌਦਾਂ ਜੇਠ ਪੰਜਵੇਂ ਮਹੀਨੇ ਦੀ ਸਤਾਈ ਤਰੀਕ ਬਰਾ ਵੀਹ ਸੌ ਚੌਵੀ, ਖੇਤ ਆਇਆ ਦੋਨੇ ਤੇ ਲਾਈਟ ਆਊਗੀ। ਮੋਟਰ ਚਲਾ ਕੇ ਦੇਖਣੀ ਆ। ਕੱਲ ਚਲਾ ਕੇ ਦੇਖੀ, ਥੋੜਾ ਜਿਹਾ ਬੈਂਡ ਲੀਕ ਸੀ, ਮੋੜ ਪਾਇਆ ਸੀ ਜਿੱਥੋਂ ਅਗਲਾ ਉਹ ਦਿਖਾਉਣੇ ਜਾ ਕੇ। ਹੋਰ ਵੀ ਕੁਝ ਗੱਲਾਂ ਬਾਤਾਂ, ਕੁਝ ਸਵਾਲ ਪੁੱਛਦੇ ਸੀਗੇ ਬਾਈ ਵੀਡੀਓ ਦੇਖਣ ਵਾਲੇ, ਤੇ ਕੋਲੇ ਜਾ ਕੇ ਕਰਦੇ ਆ ਗੱਲ ਉੱਥੇ। ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ, ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਿਹਾ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਕਿਉਂ ਭਾਈ, ਲੋਟ ਆ ਮਾਹੌਲ? ਠੀਕ ਹੈ। ਤੇ ਪਾਈਪ ਲਾਈਨ ਪੈਂਦੀ ਪੈਂਦੀ ਉਹ ਲੰਘ ਚੱਲੀ ਆਪਣੇ ਅਮਨ ਕੇ ਖੇਤਾਂ 'ਚ ਇੱਧਰੋਂ। ਬਾਕੀ ਚੜ੍ਹਦੀ ਕਲਾ ਮਾਹੌਲ। ਤੇ ਆਹ ਕੱਲ ਪਰਸੋਂ ਇੱਕ ਬਾਈ ਹੋਰ ਪੁੱਛੀ ਜਾਂਦਾ ਸੀ ਕਿ ਬਾਈ ਤੁਹਾਡੇ ਖੰਭੇ ਤੇ ਮੀਟਰ ਲੱਗਿਆ, ਕਈ ਵਾਰੀ ਕੋਈ ਨਵਾਂ ਵੀਰ ਆ ਜਾਂਦਾ, ਪੁੱਛ ਲੈਂਦੇ ਹੈਗੇ। ਤੇ ਅਸਲ 'ਚ ਬਾਈ ਆਪਣਾ ਪਿੰਡ ਹਰਿਆਣੇ 'ਚ ਪੈਂਦਾ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਇੱਧਰ ਮੋਟਰਾਂ ਦੇ ਬਿੱਲ ਆਉਂਦੇ ਆ, ਬਿੱਲ ਵੀ ਬਸ ਨਾਮ ਮਾਤਰ ਹੀ ਸਮਝ ਲਓ, ਤੇ ਇੱਕ ਸੌ ਵੀਹ ਕੁ ਰੁਪਈਆ, ਕੋਈ ਬਾਹਲਾ ਨੀਗਾ। ਤੇ ਦਸ ਫੁੱਟ ਖੂਹ, ਦਸ ਦੀ ਮੋਟਰ, ਤੇ ਪਾਣੀ ਦਾ ਚੋਆ ਪੰਦਰਾਂ ਕੁ ਫੁੱਟ ਤੇ, ਤੇ ਪਚਾਸੀ ਨੱਬੇ ਫੁੱਟ ਹਾਂ ਬੋਰ ਕਰਦੇ ਹੁੰਦੇ ਆ। ਤੇ ਉਹ ਨਵੀਂ ਉਹ ਮੋਟਰ ਜਿਹੜੀ ਆਪਾਂ ਉਧਰ ਲਾਈ ਆ, ਉਹਦੀ ਗੱਲਬਾਤ ਕਰਦੇ ਆ। ਹਾਂ, ਪਾਈਪਲਾਈਨ ਜੋੜ ਕੇ ਗਏ ਸੀ ਆਪਾਂ ਪਰਸੋਂ, ਪਾਈਪਲਾਈਨ ਪਾਈ ਸੀਗੀ ਤੇ ਕੱਲ ਆਇਆ ਸੀ ਇਹ ਮਨਪ੍ਰੀਤ ਉਰੇ ਚਲਾਉਣ ਸ਼ਾਮ ਨੂੰ, ਤੇ ਚਲਾ ਕੇ ਦੇਖੀ ਤੇ ਉਧਰੋਂ ਪਰਾਂ ਤੋਂ ਬੈਂਡ ਲੀਕ ਸੀ। ਅੱਜ ਤੜਕੇ ਆ ਗਏ ਸੀ ਇਹ, ਦੁਬਾਰੇ ਕਰਕੇ ਗਏ ਆ, ਠੂ ਠੱਪ ਕੀ ਕਰਕੇ ਗਏ ਆ। ਹਾਂ, ਉਹ ਅਗਲੇ ਮੋੜ ਕੋਲੇ ਜਾ ਕੇ ਦੇਖਾਂਗੇ। ਫਿਲਹਾਲ ਕੀਰਾਂ ਆਪਣਾ ਕੰਮ ਚੱਲਦਾ। ਆ ਗਈ ਲਾਈਟ? ਲਾਈਟ ਅੱਜ ਫਿਰ ਕੱਟੀ ਪਈ ਆ, ਤੇ ਸਾਡੇ ਇੱਧਰ ਭਾਈ ਅੱਠ ਘੰਟੇ ਹੀ ਦਿੰਦੇ ਹੁੰਦੇ ਲਾਈਟ ਦੇ। ਤੇ ਬਾਕੀ ਤੁਸੀਂ ਜ਼ਰੂਰ ਦੇ ਦੱਸਿਓ ਕਿੱਥੇ ਦੇਖ ਰਹੇ ਹੋ ਤੇ ਕਿੰਨੀ ਲਾਈਟ ਤੁਹਾਡੇ ਆਉਂਦੀ ਆ ਖੇਤਾਂ ਵਾਲੀ। ਤੇ ਇਹਦੀ ਗੱਲ ਕਰਦੇ ਸੀਗੇ। ਤੇ ਇੱਕ ਬਾਈ ਭੁਪਿੰਦਰ ਸਿੰਘ ਅਮਰੀਕਾ ਤੋਂ ਬਈ, ਹਾਂ, ਉਹ ਕਹਿੰਦੇ ਬਾਈ ਮੈਨੂੰ ਸਮਝ ਨਹੀਂ ਆਈਗੀ ਕਿ ਤੁਸੀਂ ਇਹ ਮੋਟਰ ਹੀ ਉੱਥੇ ਲੈ ਜਾਂਦੇ ਹੋ ਉਸ ਖੂੰਜੇ ਤੇ, ਜੇ ਸਾਡਾ ਵੀ ਜੀਅ ਕਰਦਾ ਸੀਗਾ ਬਈ, ਤੇ ਕਹਿੰਦੇ ਤੁਸੀਂ ਇੱਥੇ ਵਿਚਾਲੇ ਕਿਉਂ ਲਾਈ। ਸਾਨੂੰ ਵੀ ਇਹ ਸੀਗਾ ਕਿ ਉਹ ਪਰਲੇ ਖੂੰਜੇ ਤੇ ਉੱਥੇ ਲੱਗ ਜੇ ਮੋਟਰ, ਤੇ ਉਸ ਪਾਈਪ ਨਾਲ ਸਿੱਧੀ ਜੋੜਦੀ ਆ, ਪਾਈਪ ਪਾਉਣ ਦੀ ਫਿਰ ਲੋੜ ਨਹੀਂ ਪੈਂਦੀ ਸੀਗੀ। ਤੇ ਅਸਲ 'ਚ ਗੱਲਬਾਤ ਕੀ ਸੀਗੀ ਬਾਈ, ਹਾਂ ਉਹ ਪਿੱਛੇ ਜਿੱਥੇ ਟਰਾਂਸਫਾਰਮਰ ਹੈਗਾ, ਥੋੜ੍ਹਾ ਜਿਹਾ ਜ਼ੂਮ ਕਰਕੇ ਨਿਗਾਹ ਮਾਰੀਏ ਤਾਂ ਸਕਰੀਨ ਦੇ ਐਨ ਜਮਾਂ ਸੈਂਟਰ ਤੇ ਦੇਖੋਗੇ ਉਹ ਕਮਰੇ ਕੋਲੇ, ਤੇ ਉੱਥੋਂ ਇਹ ਲਾਈਨ ਆਉਂਦੀ ਆ। ਤੇ ਉੱਥੋਂ ਇਹ ਲਾਈਨ ਆਉਣ ਦਾ ਅੱਗੇ ਤੱਕ ਐਸਟੀਮੇਟ ਜਿਹੜਾ ਬਣਦਾ ਸੀਗਾ, ਆਪਾਂ ਟਰਾਂਸਫਾਰਮ ਪਹਿਲਾਂ ਹੀ ਵੱਡਾ ਸੀਗਾ ਤੇ ਉਹਦੇ ਆਪਾਂ ਪੈਸੇ ਪਹਿਲਾਂ ਹੀ ਭਰੇ ਹੋਏ ਸੀਗੇ ਹੋਰ ਮੋਟਰ ਲਾਉਣ ਵਾਸਤੇ ਵੀ ਸਾਨੂੰ ਕਨੈਕਸ਼ਨ ਇੱਧਰ ਸ਼ਿਫਟ ਕਰਾਉਣਾ ਜੇ ਉਹ ਕਰਕੇ ਜਿਹੋ ਜਿਹੀ ਗੱਲਬਾਤ ਹੁੰਦੀ ਆ ਆਪਾਂ ਬਈ ਪੂਰੀ ਕਰੀ ਹੋਈ ਸੀਗੀ ਆਪਦੀ ਜਿਹੜੀ ਡਿਮਾਂਡ ਹੁੰਦੀ ਹੈਗੀ। ਤੇ ਉਸ ਟਰਾਂਸਫਾਰਮਰ ਕੋਲੋਂ ਇੱਥੋਂ ਤੱਕ ਲਾਈਨ ਜਿਹੜੀ ਆਉਣੀ ਸੀਗੀ ਉਹ ਸਿਰਫ ਨੌ ਸੌ ਫੁੱਟ ਤੱਕ ਹੀ ਆ ਸਕਦੀ ਸੀ ਤੇ ਅੱਠ ਸੌ ਛਪੰਜਾ ਫੁੱਟ ਤੇ ਹੀ ਆ ਕੇ ਅੱਗੇ ਖੰਭਾ ਲੱਗੂਗਾ। ਕਹਿੰਦੇ ਇੱਦੋਂ ਅੱਗੇ ਅਸੀਂ ਨਹੀਂ ਲਾ ਸਕਦੇ ਤੇ ਇੱਥੋਂ ਤੱਕ ਹੀ ਲੱਗੂਗਾ ਤੇ ਇੱਦੋਂ ਬਾਅਦ ਕੋਈ ਚਾਂਸ ਨਹੀਂ, ਕਹਿੰਦੇ ਸ਼ਿਫਟ ਕਰਾਉਣੀ ਹੈ ਤਾਂ ਇੰਨੀ ਦੂਰ ਹੀ ਬਈ ਆਊਗੀ ਲਾਈਨ ਇਹ। ਤੇ ਤਾਂ ਕਰਕੇ ਉੱਥੇ ਬਸ ਵਿਚਾਲੇ ਹੀ ਇੱਧਰ ਲਾ ਲਈ ਆ ਮੋਟਰ। ਚੱਲ ਵਿਚਾਲਾ ਵੀ ਕੋਈ ਨਹੀਂ, ਬਾਹਲਾ ਪਾਸੇ ਤੇ ਹੀ ਹੈਗਾ ਤੇ ਪਾਈਪਲਾਈਨ ਪਾ ਕੇ ਅੱਗੇ ਲੈ ਸੀ ਕੰਮ। ਥੋੜ੍ਹੀ ਥੋੜ੍ਹੀ ਮਿੱਟੀ ਪਾਤੀ ਸੀ ਕੱਲ੍ਹ ਇਹਨਾਂ ਨੇ ਚਲਾ ਕੇ ਦੇਖੀ ਸੀ। ਆਹ ਜੋੜ ਤਾਂ ਵਿਚਾਲੇ ਵਾਲੀ ਸਹੀ ਸੀ। ਇੱਕ ਵੀਰ ਕਹਿ ਰਿਹਾ ਸੀਗਾ ਕਿ ਬਈ ਚੜ੍ਹਾਅ ਘੱਟ ਕਰਦੇ ਹੋ, ਚੜ੍ਹਾਅ ਘੱਟ ਨਹੀਂ ਸੀ ਬਈ, ਲਗਭਗ ਫੁੱਟ ਦੇ ਆਸ-ਪਾਸ ਸੀਗਾ ਤੇ ਕਿਤੇ ਕਿਸੇ ਦੇ ਮਾੜਾ ਜਿਹਾ ਗਿੱਠ ਕੁ ਚੜ੍ਹਾਅ ਰਹਿ ਗਿਆ ਹੋਊਗਾ ਫੁੱਟ ਤੋਂ ਘੱਟ ਇੱਕ ਅੱਧੇ ਦਾ, ਤੇ ਇੰਨੀ ਕੋਈ ਦਿੱਕਤ ਵਾਲੀ ਗੱਲ ਨਹੀਂ। ਅੱਠ ਇੰਚੀ ਪੈਪ ਆ ਬਈ, ਇਹ ਚੱਲ ਜਾਂਦੀ ਹੁੰਦੀ ਇੰਨੀ ਕੁ ਤਾਂ। ਤੇ ਇੱਕ ਦੋ ਵੀਰ ਫੇਰ ਕਹਿੰਦੇ ਸੀਗੇ ਕਿ ਬਈ ਤੁਸੀਂ ਉਹ ਨਹੀਂ ਲਾਇਆ ਹਵਾ ਵਾਲਾ ਯੰਤਰ ਉੱਥੇ, ਹਾਂ ਕਿ ਮੋਟਰ ਦੇ ਕੋਲੇ। ਚੱਲ ਕੋਈ ਨਾ, ਤੂੰ ਡਿੱਗੀ ਪੈ। ਤੇ ਹਵਾ ਵਾਲਾ ਯੰਤਰ ਬਈ ਇਹ ਅੱਠ ਇੰਚੀ ਪਾਈਪ ਤੇ ਸਰ ਜਾਂਦਾ ਹੁੰਦਾ। ਪਹਿਲਾਂ ਇੱਧਰੋਂ ਆਪਣੀ ਮੋਟਰ ਜਿੱਥੇ ਇਹ ਸੀਗੀ ਇੱਧਰੋਂ ਸ਼ਿਫਟ ਕਰਕੇ ਲਿਆਂਦੀ ਆ, ਸਾਹਮਣੇ ਉਹ ਟਾਹਲੀ ਕੋਲੋਂ ਖੱਬੇ ਹੱਥ ਥੋੜ੍ਹੀ ਇੱਥੇ ਜੇ ਨਿਗਾਹ ਮਾਰੋਗੇ ਇੱਥੇ ਸੀਗੀ। ਇੱਥੋਂ ਇਹ ਗਿਆਰਾਂ ਕਿੱਲੇ ਵਾਟ ਆਉਂਦੀ ਸੀਗੀ ਤੇ ਕਦੇ ਇਹਨੂੰ ਹਵਾ ਵਾਲੀ ਪਾਈਪ ਦੀ ਲੋੜ ਨਹੀਂ ਪਈ ਸੀਗੀ, ਰਾਜੀ ਖੁਸ਼ੀ ਸੀ ਕੰਮ। ਤੇ ਉੱਧਰੋਂ ਜਦੋਂ ਪਹਿਲੀ ਮੋਟਰ ਕੋਲੇ ਤੁਹਾਨੂੰ ਜਿੱਥੇ ਮੀਟਰ ਦਿਖਾਉਂਦਾ ਸੀਗਾ, ਹਾਂ ਉਹ ਛੇ ਇੰਚੀ ਪਾਈਪ ਆ, ਉੱਥੋਂ ਸਿੱਧੀ ਜਾਂਦੀ ਆ ਤੇ ਉਹਦੇ ਉਹ ਹਵਾ ਵਾਲਾ ਲਾਇਆ ਹੋਇਆ ਇੱਕ ਉੱਥੇ, ਇੱਕ ਉੱਥੇ ਰਾਹ ਚ ਲਾਇਆ ਹੋਇਆ ਵਿਚਾਲੇ ਖਾਲ ਦੇ ਵਿਚਾਲੇ। ਤੇ ਛੇ ਇੰਚੀ 'ਚ ਥੋੜ੍ਹੀ ਹਵਾ ਵੱਧ ਬਣਦੀ ਆ ਤੇ ਇਹਦੇ 'ਚ ਚੱਲ ਜਾਂਦਾ ਕੰਮ। ਅੱਗੇ ਵੀ ਕੋਈ ਬਾਹਲੀ ਦੂਰ ਨਹੀਂ ਜਾਂਦੀ, ਉਹ ਜਾਂਦਾ ਇੱਥੇ ਆਪਣਾ ਮਨਪ੍ਰੀਤ ਇੱਥੋਂ ਕੁ ਤੱਕ ਜਾਂਦੀ ਹੈਗੀ, ਹਾਂ ਤਿੰਨ ਕਿੱਲੇ ਟੇਢੇ ਮੰਨ ਲਓ। ਤੇ ਗੱਲਬਾਤ ਕਰਦਾ ਸੀ ਇਹਦੀ, ਆਹ ਬੈਂਡ ਕੋਲੋਂ ਥੋੜ੍ਹਾ ਥੋੜ੍ਹਾ ਇਹ ਲੀਕ ਸੀ ਪਾਸਿਆਂ ਤੋਂ, ਤੇ ਉਹ ਤਾਂ ਪਹਿਲਾਂ ਵੀ ਸਲਾਹ ਸੀ ਸਾਡੀ ਕਿ ਅੱਜ ਦੁਬਾਰੇ ਜਿਹੜੀ ਆਹ ਪਾਈ ਹੈ ਚਿੱਟੀ ਪੈਪ, ਇਹ ਲਾਜ਼ਮੀ ਹੁੰਦੀ ਹੈ, ਇਹ ਪਾ ਲੈਂਦੇ, ਇਹਦਾ ਥੋੜ੍ਹਾ ਜਿਹਾ ਗ੍ਰਿਪ ਵਧੀਆ ਬਣਦਾ ਤੇ ਇਹਦੇ ਲੀਕ ਹੋਣ ਦੇ ਚਾਂਸ ਨਾ ਮਾਤਰ ਹੀ ਹੁੰਦੇ ਆ ਕਿ ਇਹਦੇ ਕੋਲੋਂ ਬੈਂਡ ਲੀਕ ਨਹੀਂ ਹੁੰਦਾ ਗਾ। ਤੇ ਇੱਧਰ ਅੱਜ ਤੜਕੇ ਸੁਨੇਹਾ ਆਏ ਸੀਗੇ, ਇਹ ਲਗਭਗ ਘਰੋਂ ਤੁਰ ਪਏ ਸੀਗੇ ਪੰਜ ਕੁ ਵਜੇ ਤੇ ਰੋਟੀ ਵੇਲੇ ਨੂੰ ਇਹ ਸੈੱਟ ਕਰਕੇ ਦੁਬਾਰੇ ਮੁੜ ਗਏ ਸੀ, ਬੈਂਡ ਕੱਢ ਕੇ ਦੁਬਾਰੇ ਉਹ ਟੋਟਾ ਲਾਤਾ ਫੁੱਟ ਕੁ ਦਾ ਚਿੱਟੀ ਪਾਈਪ ਦਾ, ਤੇ ਉੱਧਰ ਵੀ ਲਾਇਆ ਸੀਗਾ ਉੱਧਰਲੇ ਬੈਂਡ ਕੋਲ ਚਿੱਟੀ ਪਾਈਪ ਦਾ ਟੋਟਾ, ਇਹ ਇਹ ਸਹੀ ਰਹਿੰਦਾ ਨਾਲ। ਤੇ ਬਾਕੀ ਆਹ ਕਾਲੀ ਪਾਈਪ ਪੁਰਾਣੀ ਜਿਹੜੀ ਇੱਧਰੋਂ ਕਢਵਾ ਲਈ ਸੀ ਆਪਾਂ, ਉਹੀ ਇੱਥੇ ਪਾਈ ਆ। ਹਾਂ ਤੇ ਇੱਧਰ ਜਿਹੜੀ ਪਾਈਪ ਰਹਿ ਗਈ ਉਹ ਵੀ ਕਢਵਾਉਣੇ ਆ। ਉਹ ਮਿੱਤਰ ਆਏ ਬੈਠੇ, ਉਹ ਉੱਥੇ ਰੋਟੀ ਖਾਈ ਜਾਂਦੇ ਹੈਗੇ। ਪੈਂਤੀ ਸੌ ਰੁਪਏ ਕਿੱਲਾ ਠੇਕਾ ਕਰਿਆ ਉਹਨਾਂ ਨਾਲ, ਜੇ ਤਿੰਨ ਫੁੱਟ ਡੂੰਘੀ ਪੱਟਣੀ ਆ ਤਾਂ। ਤੇ ਬਾਕੀ ਗੱਲਾਂ ਬਾਤਾਂ ਹੋਰ ਵੀ ਸਵਾਲ ਹੁੰਦੇ ਆ ਬਹੁਤ ਸਾਰੇ ਵੀਰਾਂ ਦੇ, ਕਈ ਵਾਰੀ ਭੁੱਲ ਜਾਂਦੇ ਆ ਤੇ ਬਹੁਤ ਸਾਰੇ ਵੀਰਾਂ ਦੇ ਕੱਲ੍ਹ ਨਾਂ ਆਪਾਂ ਬੋਲੇ ਸੀਗੇ ਕਿ ਵੀਡੀਓ 'ਚ ਬਈ ਜਿਨ੍ਹਾਂ ਨੇ ਕਮੈਂਟ ਕਰੇ ਸੀ, ਕਈ ਵੀਰ ਇਹ ਨਾ ਕਹਿਣ ਕਿ ਸਾਡਾ ਨਾਂ ਰਹਿ ਗਿਆ ਬਈ, ਜਿਨ੍ਹਾਂ ਦੇ ਕਮੈਂਟ ਸੀਗੇ ਮੈਂ ਬੋਲਤਾ। ਤੇ ਕਈ ਵਾਰੀ ਯਾਦ ਵੀ ਕਰਦਾ ਹੁੰਦਾ ਕਿ ਬਈ ਸਾਡਾ ਨਾਂ ਬੋਲ ਦਿਓ। ਇੱਕ ਬਾਈ ਅੰਮ੍ਰਿਤਪਾਲ ਸਿੰਘ ਬਹੁਤੇ ਵਾਰੀ ਕਿਹਾ ਉਹਨਾਂ ਨੇ, ਤੇ ਧੰਨਵਾਦ ਬਾਈ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਤੇ ਬਾਈ ਲਵਜੋਤ ਗਿੱਲ ਗਦਰਾਣੇ ਤੋਂ, ਤੇ ਬਾਈ ਮਨਜੋਤ, ਤੇ ਬਾਕੀ ਜਿਹਦੇ ਜਿਹਦੇ ਨਾਂ ਜਦੋਂ ਮੈਨੂੰ ਯਾਦ ਆ ਜਾਇਆ ਕਰਨਗੇ ਲਾਜ਼ਮੀ ਬੋਲਿਆ ਕਰੂੰ। ਧੰਨਵਾਦ ਤੁਸੀਂ ਬਾਈ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਵੇਖਦੇ ਹੋ। ਤੇ ਆਹ ਇੱਕ ਦੋ ਦਿਨਾਂ 'ਚ ਇੱਕ ਤਰੀਕ ਤੱਕ ਤੁਹਾਨੂੰ ਬਹੁਤ ਵੱਡਾ ਸਰਪ੍ਰਾਈਜ਼ ਮਿਲਣ ਵਾਲਾ ਕਿ ਆਪਾਂ ਟਰੈਕ ਤੇ ਜਾ ਰਹੇ ਹਾਂ ਕਿ ਪੰਜਾਬ ਦੀਆਂ ਦੋ ਮਹਾਨ ਹਸਤੀਆਂ ਦੇ ਨਾਲ। ਤੇ ਉਹ ਥੋੜ੍ਹਾ ਜਿਹਾ ਦੋ ਕੁ ਦਿਨਾਂ ਦਾ ਹੋਰ ਦੋ ਤਿੰਨ ਦਿਨਾਂ ਦਾ ਇੰਤਜ਼ਾਰ ਕਰੋ ਤੇ ਤੁਹਾਨੂੰ ਜਲਦੀ ਉਹ ਅਪਡੇਟ ਵੀ ਦੇਵਾਂਗੇ ਕਿਹੜੇ ਟਰੈਕ ਤੇ ਕਿੱਥੇ ਕਿਹਦੇ ਨਾਲ ਜਾ ਰਹੇ ਹੈਗੇ। ਤੇ ਬਾਕੀ ਗੱਲਬਾਤ ਓਕੇ ਰਿਪੋਰਟ ਆ। ਹਾਂ ਭਈਆ ਲਾਇਆ ਮਨਪ੍ਰੀਤ ਉੱਧਰੋਂ ਛੱਡਿਆ ਆ, ਤੇ ਇੱਕ ਵਾਰੀ ਆਹ ਜੋੜ ਚੈੱਕ ਕਰ ਲਈਏ ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਛੱਡਾਂਗੇ ਤੇ ਮਿੱਟੀ ਬੈਠਦੀ ਉਹ ਨਾਲ ਦੀ ਨਾਲ ਥੋੜ੍ਹੀ ਥੋੜ੍ਹੀ ਜਿੰਦਰੇ ਨਾਲ ਮਿੱਟੀ ਪਾ ਦਿਆਂਗੇ। ਤੇ ਉਧਰ ਬਾਜਰਾ ਰਮਾਉਣਾ। ਤੇ ਇਧਰ ਖੇਤ ਵਾਲੀ ਆਪਣੀ ਪੱਕੀ ਸਾਂਝੀ ਪਾਈਪ ਲਾਈਨ ਪਈ ਜਾਂਦੀ ਆ, ਉਹ ਕੰਮ ਲੋਟ ਆ। ਤੂੰ ਇੱਥੇ ਹੀ ਬਹਿ ਜਾ ਯਾਰ, ਚੱਲ ਪਾਣੀ ਪਿਆ ਇਹਨੂੰ ਠਾਰ ਲਾਂਗੇ ਆ ਕੇ, ਇੱਧਰ ਮੋਢੇ ਤੇ ਚੱਕੀ ਫਿਰਾਂਗੇ। ਤੇ ਹੁਣ ਇੱਕ ਗੇੜਾ ਅੱਗੇ ਮਾਰ ਲਈਏ। ਪਰਸੋਂ ਆ ਕੇ ਗਿਆ ਸੀ, ਹਲੇ ਐਂ ਲੱਗੀ ਜਾਂਦਾ ਕਿ ਕਈ ਦਿਨਾਂ ਬਾਅਦ ਖੇਤ ਆਇਆਗਾ। ਤੇ ਕਹਿ ਰਹੇ ਸ਼ੁਰੂ ਤੋਂ ਹੀ ਖੇਤੀ ਨਾਲ ਜੁੜੇ ਹੋਏ ਆ, ਆਪਣੀ ਧਰਤੀ ਨਾਲ, ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਆ, ਤਾਂ ਖੇਤਾਂ ਜਾ ਕੇ ਸੋਹਣਾ ਜੀ ਲੱਗਦਾ ਗਾ। ਤੇ ਮਨਪ੍ਰੀਤ ਇਕੱਲੇ ਹੀ ਆਉਂਦਾ ਸੀਗਾ ਪਹਿਲਾਂ, ਤੇ ਉਹਨੂੰ ਮੈਂ ਕਿਹਾ ਠਹਿਰ ਜਾ, ਮੈਂ ਕਿਹਾ ਮੈਂ ਵੀ ਚੱਲਦਾ ਗਾ। ਤੇ ਕਹਿੰਦਾ ਬਾਜਰਾ ਰਮਾ ਕੇ ਆਉਣਾ, ਕੋਈ ਗੱਲ ਨਹੀਂ। ਮੈਂ ਕਿਹਾ ਦੋ ਤਿੰਨ ਘੰਟੇ ਲੱਗ ਜਾਣ ਭਾਵੇਂ ਚਾਰ ਲੱਗ ਜਾਣ। ਤੇ ਸ਼ਹਿਰ ਵੀ ਜਾ ਕੇ ਆਉਣਾ ਸਰਦੂਲਗੜ੍ਹ, ਉਹ ਫੇਰ ਵੇਖਦੇ ਆ। ਤੇ ਇੱਕ ਗੱਲ ਹੋਰ ਯਾਦ ਆ ਗਈ, ਇੱਕ ਬਾਈ ਇਹ ਇੱਕ ਨਹੀਂ ਦੋ ਤਿੰਨ ਬਾਈਆਂ ਨੇ ਕਿਹਾ ਕਿ ਬਾਈ ਉੱਧਰ ਮੈਂ ਵਾਹ ਕੇ ਗਿਆ, ਤਵੀਆਂ ਘੱਟ ਲੱਗਦੀਆਂ ਕਹਿੰਦੇ, ਤੇ ਘੱਟ ਘੁੱਟ ਨਹੀਂ ਲੱਗਦੀਆਂ ਬਾਈ। ਤੇ ਇਹ ਦੇਖੋ ਪੈਰ ਕਿਵੇਂ ਗੁੱਦ ਗਦੈਲਾ ਬਣਾਇਆ ਪਿਆ। ਅਸਲ 'ਚ ਇਹ ਦੂਰ ਲਾਈ ਸੀ ਮੈਂ, ਦੋ ਵਾਰੀ ਵਾਹੀ ਸੀਗੀ ਤੇ ਤਾਂ ਫਿਰ ਉਹ ਪਹਿਲੀ ਵਾਰੀ ਤੁਹਾਨੂੰ ਐਂ ਲੱਗਦੀਆਂ ਸੀ ਘੱਟ ਲੱਗੀਆਂ। ਤੇ ਜਿੱਥੇ ਮਰਜ਼ੀ ਤੇ ਦੇਖ ਲਓ ਵਧੀਆ ਸੋਹਣਾ ਪੈਰ ਜਾਂਦਾ ਥੱਲੇ, ਵਧੀਆ ਬਾਹ ਤੀ ਬਾਈ ਜਿੰਨੀ ਕੀ ਆਪਾਂ ਨੂੰ ਲੋੜ ਸੀਗੀ, ਵਧੀਆ ਸੋਹਣੀਆਂ ਲੱਗੀਆਂ ਗਈਆਂ। ਤੇ ਇਹ ਤੇ ਲਾਵਾਂਗੇ ਕਰਾਹਾ, ਕਰਾਹਾ ਤਾਂ ਪਹਿਲਾਂ ਹੀ ਲਵਾ ਦੇਣਾ ਸੀਗਾ, ਤੇ ਫਿਰ ਅਸੀਂ ਖੜੇ ਸੀ ਉਹ ਪਾਈਪ ਲਾਈਨ ਕਰਕੇ, ਤੇ ਉਹ ਖਾ ਸਾਰਾ ਖਾਲ ਫਿਰ ਪੱਟਿਆ ਪਿਆ ਗਾ, ਤੇ ਉਹ ਜੇਸੀਬੀ ਉਹ ਤਾਂ ਥੱਲਾ ਫਿਰ ਕਰਦੀ ਫਿਰਦੀ ਹੈਗੀ, ਤੇ ਉਹ ਫਿਰ ਮਿੱਟੀ ਇੱਧਰ ਉੱਧਰ ਕਰਨੀ ਪਊ, ਉਹ ਵੀ ਸਾਫ਼ ਸਫਾਈ ਕਰਕੇ ਸਾਰਾ ਇੱਕੋ ਜਿਹਾ ਮਾਹੌਲ ਸੋਹਣਾ ਬਣ ਜੂਗਾ। ਤੇ ਉੱਥੇ ਅੱਗੇ ਜਾ ਕੇ ਦੇਖਦੇ ਹਾਂ। ਭਗਵਾਨ ਤੇਰੀ ਕੁਦਰਤ। ਪਨੀਰੀ ਦੀ ਰਿਪੋਰਟ ਦੱਸੋ ਬਈ ਕਿਵੇਂ ਲੱਗ ਰਹੀ ਆ? ਆ ਗਈ ਉਹ ਲਾਈਟ ਆ ਗਈ। ਚੱਲ ਮੈਂ ਦੇਖ ਕੇ ਆਉਣਾ ਬੈਂਡ।
ਚੱਲ ਦੇਖਦੇ ਆ ਅੱਜ ਕਿਹੜਾ ਕਹਿੰਦਾ ਹਰਾ ਰਮਾ ਕੇ ਤੇ ਮੈਂ ਕਿਹੜਾ
ਵਾਹਿਗੁਰੂ ਜੀ। ਚੈੱਕ ਓਏ ਰਾਜੀ ਖੁਸ਼ੀ ਕਿਰਾਂ ਤਾਂ ਸਹੀ ਹੈ। ਆ ਬੈਂਡ ਹਲਕਾ ਹਲਕਾ ਤੁਪਕਾ ਜਿਹਾ ਡਿੱਗਦਾ ਨਜ਼ਰ ਆਉਂਦਾ, ਪਰ ਇੰਨਾ ਕੁ ਤਾਂ ਇਹ ਬੰਦ ਹੋ ਜਾਂਦਾ ਹੁੰਦਾ ਬਾਅਦ 'ਚ ਹੀ, ਕੋਈ ਹਾਂ ਵੱਡੀ ਪ੍ਰੋਬਲਮ ਨਹੀਂ। ਕੱਲ੍ਹ ਜ਼ਿਆਦਾ ਲੀਕ ਸੀਗਾ ਥੋੜ੍ਹਾ ਜਿਹਾ ਇਹ।
ਕਿਉਂ ਸੁਣਦਾ ਖੜਕਾ ਮੋੜ ਤੋਂ ਪਾਣੀ ਮੁੜਨ ਦਾ? ਥੋੜਾ ਜਿਹਾ ਧੱਕਾ ਤਾਂ ਲੱਗੂਗਾ ਮੋਟਰ ਨੂੰ ਇਸ ਗੱਲ ਦਾ। ਤੇ ਇੱਕ ਬਾਈ ਇਹ ਵੀ ਕਹਿੰਦਾ ਸੀਗਾ ਕਿ ਆਈ ਹੋਈ ਬਾਈ ਭੁਪਿੰਦਰ ਅਮਰੀਕਾ ਕਿ ਬਾਈ ਤੁਸੀਂ ਉੱਥੇ ਖੇਲ ਬਣਾਉਣੀ ਸੀਗੀ, ਤੇ ਬਾਈ ਸਾਡੇ ਜਿਹੜੀਆਂ ਇੱਥੇ ਛੋਟੀਆਂ ਪਾਈਪ ਲਾਈਨਾਂ ਨਹੀਂ ਆ, ਇਹਨਾਂ ਤੇ ਖੇਲ ਬਣਾਈ ਨਹੀਂ ਹੋਈ ਕਿਸੇ ਨੇ ਵੀ, ਬਸ ਐਂ ਚਲਾਈ ਜਾਂਦੇ ਆ ਮੋਟਰ। ਇਹ ਗੱਲ ਸਹੀ ਆ ਕਿ ਮੋਟਰ ਬਈ ਸੌਖੀ ਰਹਿੰਦੀ ਇਹਦੇ ਨਾਲ ਥੋੜੀ ਜੀ, ਤੇ ਪਰ ਜਿਵੇਂ ਆ ਤਿੰਨ ਚਾਰ ਕਿੱਲੇ ਜੋੜੀ ਹੋਈ ਆ ਤੇ ਇੰਨੀ ਕਿਤੇ ਸਿੱਧੀਆਂ ਹੀ ਚਲਾ ਲੈਂਦੇ ਆਂਗੇ, ਚੱਲ ਫਰਕ ਪੈਂਦਾ ਪਰ ਬਾਹਲਾ ਵੀ ਨਹੀਂ ਪੈਂਦਾਗਾ। ਵਾਹਿਗੁਰੂ ਜੀ। ਚਲੋ ਲੈ ਕੇ ਰੱਬ ਦਾ ਨਾਂ ਮਿੱਟੀ ਪਾਉਣੀ ਸ਼ੁਰੂ ਕਰਤੀ ਆਪਣੇ ਚੋਬਰ ਨੇ। ਤੇ ਹਲਕਾ ਫੁਲਕਾ ਕੋਈ ਬੁਲਬੁਲਾ ਜੇ ਕਿਤੇ ਮਾੜਾ ਮੋਟਾ ਤੁਪਕਾ ਜਿਹਾ ਜਿਹੜਾ, ਇੰਨਾ ਕੁ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਹਟ ਜਾਂਦਾ ਹੁੰਦਾ ਇਹ। ਬਾਕੀ ਇਹ ਤੇ ਮਿੱਟੀ ਪਾ ਦਿੰਦੇ ਆ ਥੋੜੀ ਥੋੜੀ ਹੁਣ। ਇੱਥੇ ਮਿੱਟੀ ਵਾਲੀ ਹੋ ਗਈ, ਪਾਣੀ ਲੰਘਣਾ ਹੈ। ਇੱਕ ਪਾਸੋਂ ਮਿੱਟੀ ਪਾਤੀ ਹੈ ਖਾਲੀ ਤੇ ਇੱਧਰਲੀ ਇੱਧਰਲੀ ਮਿੱਟੀ ਪਾਵਾਂਗੇ, ਉੱਧਰਲੀ ਥੋੜੀ ਵੱਟ ਨਾਲ ਲਾਵਾਂਗੇ, ਪਰ ਇਹ ਨੀਵਾਂ ਥਾਂ ਹੋਣ ਕਰਕੇ ਫਿਰ ਵੱਟ ਮੋਟੀ ਡਾਢੀ ਕਰਨੀ ਆ, ਥੋੜੀ ਉੱਚੀ ਕਰਨੀ, ਫਿਰ ਮੀਂਹ ਕਣੀ ਵੇਲੇ ਥੋੜੀ ਜਿਹੀ ਹਾਂ ਦਿੱਕਤ ਪੇਸ਼ ਆਉਂਦੀ ਆ ਨਹੀਂ ਫਿਰ। ਤੇ ਬਾਰਾਂ ਦਾ ਲੋਡ ਆ, ਦਸ ਦੀ ਮੱਛੀ ਮੋਟਰ, ਪਚਾਸੀ ਫੁੱਟ ਡੂੰਘਾ ਬੋਰ, ਤੇ ਹੋਰ ਕੀ ਰਹਿ ਗਿਆ ਸੀ, ਚਾਰ ਇੰਚੀ ਪ੍ਰੈਸ਼ਰ ਦਾ ਪਾਣੀ। ਤੇ ਖੈਰ ਲੋਟ ਆ ਕਹਾਣੀ। ਤੇ ਹੁਣ ਇਹਦੇ 'ਚ ਫੇਰ ਛੱਡਾਂਗੇ ਪਾਣੀ, ਤੇ ਇੱਕ ਵਾਰੀ ਮਿੱਟੀ ਬੈਠ ਜੂ ਥੋੜੀ ਥੋੜੀ, ਫਿਰ ਨਾਲ ਨਾਲ ਥੋੜੀ ਥੋੜੀ ਮਿੱਟੀ ਹੋਰ ਪਾ ਦਿਆਂਗੇ, ਤੇ ਫਿਰ ਜਦੋਂ ਕਰਾਹਾ ਲਾਇਆ ਤੇ ਉਦੋਂ ਕੰਮ ਪੱਧਰ ਬਣਾ ਦਿਆਂਗੇ। ਬਾਬੇ ਦੀ ਮਿਹਰ ਨਾਲ ਕੇਰਾਂ ਦਾ ਕੰਮ ਸਾਰਾ ਹਾਂ ਰਾਜੀ ਖੁਸ਼ੀ ਆ ਪਾਈਪਲਾਈਨ ਵਾਲਾ। ਤੇ ਇਧਰੋਂ ਖਾਲ ਵਾਲਿਆਂ ਨੇ ਆਪਣੀਆਂ ਡੱਗੀਆਂ ਡੁੱਗੀਆਂ ਸਭ ਪੱਟਤੀਆਂ, ਜਿੰਨੇ ਦਰਖਤ ਸੀਗੇ ਇੱਥੇ, ਉਹ ਉੱਥੇ ਅਮਰੂਦ ਸੀਗਾ, ਇੱਥੇ ਡੇਕਾਂ ਸੀਗੀਆਂ, ਇੱਥੇ ਚਾਰ ਪੰਜ ਡੇਕਾਂ ਸੀਗੀਆਂ ਅੱਗੇ ਵੀ, ਤੇ ਸਾਰੇ ਪਾਈਪਲਾਈਨ ਪੈਣ ਕਰਕੇ ਆ ਪੱਟੇ ਗਏ ਤੇ ਜੇਸੀਬੀ ਨੇ ਉਖਾੜ ਕੇ ਫੈਂਕ ਤੇ ਸਾਰੇ। ਤੇ ਆਹ ਡੱਗੀਆਂ ਡੁੱਗੀਆਂ ਆਪਣੀਆਂ ਫਿਰ ਤੋਂ ਬਣਾਉਣੀਆਂ ਪੈਣਗੀਆਂ ਉੱਧਰਲੀ ਡੱਗੀ 'ਚ ਵੀ। ਤੇ ਨਾਲ ਹੀ ਉਹ ਬਾਈ ਭੁਪਿੰਦਰ ਕਹਿ ਰਹੇ ਸੀਗੇ ਕਿ ਬਾਈ ਤੁਸੀਂ ਪਾਣੀ ਸਪਰੇਅ ਕਰਨ ਨੂੰ ਘਰੋਂ ਲਿਆਉਂਦੇ ਹੋਵੋਗੇ। ਨਹੀਂ ਬਾਈ ਜੀ, ਆਹ ਡੱਗੀਆਂ 'ਚ ਚੰਗਾ ਭਲਾ ਪਾਣੀ ਖੜਦਾ ਸੀ ਅੱਗੇ, ਹਾਂ ਕੰਮ ਉੱਚਾ ਸੀ ਥੋੜ੍ਹਾ ਜਿਹਾ, ਤੇ ਇੱਥੋਂ ਆਪਦਾ ਢੋਲ ਭਰ ਕੇ ਢੋਲੀਆਂ ਭਰ ਕੇ ਛਿੜਕ ਲੈਂਦੇ ਸੀ। ਇੱਧਰ ਵੀ ਖੜਾ ਲੈਂਦੇ, ਅੱਗੇ ਬੰਨਾ ਲੱਗ ਜਾਂਦਾ ਹੈਗਾ ਤੇ ਰਾਜੀ ਖੁਸ਼ੀ ਕੰਮ। ਤੇ ਆਹ ਪਾਈਪ ਲਾਈਨ ਦੋ ਫੁੱਟ ਵਾਲੀ ਪੈ ਕੇ ਆਈ ਆ ਮੋਗੇ ਤੋਂ, ਤੇ ਆਹ ਆਪਣੀ ਅੱਠ ਇੰਚੀ ਪਾਈਪ ਜਿਹੜੀ ਉੱਧਰੋਂ ਆਈ ਆ ਉਹੀ। ਤੇ ਇੱਥੋਂ ਇੱਕ ਇਹ ਆਪਣੀ ਵੱਡੀ ਸੀ ਪਾਈਪ, ਇਹ ਜੋੜਨੀ ਪਊ ਛੇ ਇੰਚੀ ਵਾਲੀ, ਤੇ ਪਾਣੀ ਉੱਧਰ ਨਿਕਲਦਾ ਹੋ ਜੂ ਦੋਨੇ ਪਾਈਪਾਂ ਦਾ ਫਿਰ। ਵਾਹਿਗੁਰੂ ਜੀ। ਆਹ ਪਿਆ ਅਮਰੂਦ ਆਪਣਾ ਪੱਟ ਕੇ ਸਾਈਡ ਤੇ ਕਰਿਆ। ਹਾਂ ਚੰਗਾ ਮਾਤਾ ਸ਼੍ਰੀ, ਚੱਲਦਾ gym ਦੀ ਡਿਊਟੀ ਤੇ। ਤੇ ਬੈਂਗਣ ਬਣਾਏ ਨੇ ਅੱਜ।
ਚੱਲ ਚੰਗਾ ਪੁੱਤ। ਵਿੱਚ ਆਲੂ ਵਾਲੇ ਦੋ ਥੋੜੇ ਜਿਹੇ ਤੇ ਦੇਖੀ ਦਾਲ ਬਣ ਜੂ, ਬਾਹਲੀ ਸਵਾਦ ਲੱਗੂਗੀ।
ਠੀਕ, ਅੱਛੀ ਸਬਜ਼ੀ ਬਣੂਗੀ।
ਤੇ ਚੰਗਾ ਬੇਟਾ, ਧੰਨਵਾਦ ਤੁਹਾਡੇ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਮੈਂਟ like like share ਪਹਿਲੀਆਂ ਚ ਕਰਦਿਆ ਕਰੋ, ਕਮੈਂਟ ਵੀ ਭੇਜਿਆ ਕਰੋ, ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਵੀ ਜ਼ਰੂਰ ਦੇਖਣਾ। ਧੰਨਵਾਦ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਜੀ ਮਾਤਾ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ।
ਬਾਏ ਬਾਏ ਤੈਨੂੰ।
ਤੇ ਬਸ ਇਸੇ ਦੇ ਨਾਲ ਸਮਾਪਤੀ ਆਪਣੇ ਅੱਜ ਦੇ ਪ੍ਰੋਗਰਾਮ ਦੀ। ਖੇਤੋਂ ਆਏ ਆ, ਆਰਾਮ ਹੋਰੇ ਫਰਮਾਏ, ਗਰਮੀ ਬਾਹਲੀ ਹੈਗੀ ਤੇ ਆ ਕੇ ਖੁੱਡੇ 'ਚ ਵੜ ਕੇ ਨਿਕਲਣ ਨੂੰ ਜੀ ਨਹੀਂ ਕਰਦਾ। ਤੇ ਹੁਣ ਹਾਂ ਕੰਮ ਕਾਰ ਮੁਕਾ ਕੇ ਮੱਝਾਂ ਨੂੰ ਪਾਣੀ ਪਿਆ ਕੇ ਦਵਾ ਦਾ ਹੁਣ ਹਾਂ ਚੱਲੇ gym ਦੀ ਡਿਊਟੀ ਤੇ। ਤੇ ਮਿਲਦੇ ਆ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਜੁੜੇ ਰਹੋ channel ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ। ਸਤਿ ਸ੍ਰੀ ਅਕਾਲ ਜੀ।